ਦਿੱਲੀ ਦੇ ਵਿੱਚ ਕਾਨਪੁਰ, ਬੰਬਾ, ਕਲਕੱਤਾ ਵੀ ਸਿੱਖਾਂ ਦੀ ਜਿਹੜੀ ਹੋਲੀ ਖੂਨ ਦੀ ਖੇਡੀ ਗਈ, ਗਲਾਂ 'ਚ ਟਾਇਰ ਪਾ ਪਾ ਕੇ ਉਹਨਾਂ ਨੂੰ ਸਾੜਿਆ ਗਿਆ, ਘਰ ਸਾੜੇ ਗਏ, ਬੱਚੇ ਮਾਰੇ ਗਏ, ਧੀਆਂ ਭੈਣਾਂ ਨੂੰ ਖਿੱਚ ਕੇ ਲੈ ਗਿਆ।
ਹੂੰ ਜੀ
ਮਹਾਤਮਾ ਗਾਂਧੀ ਹੈ, ਇਹਦੀ ਸਮਾਧ ਦੇ ਉੱਤੇ ਰਾਜੀਵ ਗਾਂਧੀ ਨੇ ਆਉਣਾ ਹੈ ਤੇ ਉਹ ਝਾੜੀਆਂ ਦੇ ਵਿੱਚ ਲੁੱਕ ਕੇ ਬੈਠਾ ਰਿਹਾ ਤਿੰਨ ਚਾਰ ਦਿਨ ਭੁੱਖਾ ਭਾਣਾ।
ਜੀ। ਹਾਂਜੀ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਨਿਸ਼ਾਨ ਸਿੰਘ ਜੀ।
ਖਾਲਸਾ ਜੀ, ਇੱਕ ਬਹੁਤ ਵੱਡੀ ਦਾਸਤਾਨ ਹੈ ਚੁਰਾਸੀ ਦੇ ਸਮੇਂ ਦੀ, ਜਿਸ ਤਰ੍ਹਾਂ ਦਰਬਾਰ ਸਾਹਿਬ ਤੇ ਹਮਲਾ ਕੀਤਾ ਗਿਆ ਸੀਗਾ ਤੇ ਹਜ਼ਾਰਾਂ ਲੋਕ ਜਿਹੜੇ ਮਾਰੇ ਗਏ ਸੀ। ਉਸ ਤੋਂ ਬਾਅਦ ਦਿੱਲੀ ਦੇ ਵਿੱਚ ਜੋ ਵਾਪਰਿਆ ਸੀਗਾ ਸਿੱਖਾਂ ਦੇ ਨਾਲ, ਬਹੁਤ ਵੱਡੀ ਘਟਨਾ ਹੋਈ ਸੀਗੀ ਤੇ ਉਸ ਦੇ ਸਮੇਂ ਤੇ ਦਿੱਲੀ ਦੇ ਹਾਕਮਾਂ ਦੀ ਹੈਂਕੜ ਅਤੇ ਲੋਕ ਵਿਰੋਧੀ ਨੀਤੀ ਨੇ ਇਸੇ ਸੁਨਾਮ ਸ਼ਹਿਰ ਦੇ ਪਹਿਲਾਂ ਹੋ ਚੁੱਕੇ ਇੱਕ ਸ਼ਹੀਦ ਊਧਮ ਸਿੰਘ ਵਾਂਗ ਕਾਤਲਾਂ ਤੋਂ ਬਦਲਾ ਲੈਣ ਲਈ ਹਥਿਆਰ ਚੁੱਕਣ ਲਈ ਕਿਉਂ ਤਿਆਰ ਕਰ ਦਿੱਤਾ। ਇਹਨਾਂ ਦਾ ਨਾਮ ਸੀ ਭਾਈ ਕਰਮਜੀਤ ਸਿੰਘ। ਹਾਂਜੀ ਖਾਲਸਾ ਜੀ, ਕੀ ਕਹੋਗੇ?
ਵੇਖੋ ਜੀ, ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜਾ ਸੱਚ ਦੀ ਆਵਾਜ਼ ਨੂੰ ਦਬਾਉਣ ਦੀ ਖਾਤਰ ਵੀਹਵੀਂ ਸਦੀ ਦਾ ਮਹਾਨ ਯੋਧਾ ਬੈਠਾ ਸੀ, ਜੋ ਅਦਾਲਤਾਂ ਦੇ ਵਿੱਚ ਫੈਸਲੇ ਨਹੀਂ ਸੀ ਹੁੰਦੇ, ਪੰਚਾਇਤਾਂ 'ਚ ਨਹੀਂ ਸੀ ਹੁੰਦੇ, ਉੱਥੇ ਮਿੰਟਾਂ ਸਕਿੰਟਾਂ ਦੇ ਵਿੱਚ ਦੀ ਜਿਵੇਂ ਕੁੜੀਆਂ ਨੂੰ ਕੋਈ ਛੱਡਦੇ ਆ ਜਾਂ ਦਾਜ ਮੰਗਦੇ, ਮਿੰਟਾਂ ਸਕਿੰਟਾਂ ਦੇ ਵਿੱਚ ਦੀ ਫੈਸਲੇ ਹੁੰਦੇ ਸੀ।
ਜੀ ਜੀ, ਜੀ ਜੀ।
ਜਿਹੜੀਆਂ ਏਜੰਸੀਆਂ ਸੀ ਗੌਰਮੈਂਟ ਦੀਆਂ, ਉਹਨਾਂ ਨੂੰ ਇਹ ਗੱਲ ਨਹੀਂ ਸੀ ਭਾਉਂਦੀ ਵੀ ਬਾਬਾ ਜਰਨੈਲ ਸਿੰਘ ਦੀ ਜਿਹੜੀ ਇੰਨੀ ਚੜ੍ਹਾਈ ਹੋ ਜੇ, ਉਹਦੇ ਉੱਤੇ ਜਿਹੜਾ ਅਟੈਕ ਕੀਤਾ ਗਿਆ, ਇਹ ਸੱਚ ਦੀ ਆਵਾਜ਼ ਨੂੰ ਬੰਦ ਕਰਨ ਵਾਸਤੇ ਅਟੈਕ ਕੀਤਾ ਗਿਆ।
ਹੂੰ ਹੂੰ
ਜਿਸ ਦੇ ਵਿੱਚ ਬਾਅਦ ਦੇ ਵਿੱਚ ਜਦੋਂ ਇੰਦਰਾ ਮਾਰੀ ਗਈ, ਉਦੋਂ ਪਿੱਛੋਂ ਉਹਦਾ ਮੁੰਡਾ ਰਾਜੀਵ ਗਾਂਧੀ ਪ੍ਰਧਾਨ ਮੰਤਰੀ ਬਣਿਆ ਤੇ ਦਿੱਲੀ ਦੇ ਵਿੱਚ ਕਾਨਪੁਰ, ਬੰਬਾ, ਕਲਕੱਤਾ ਵੀ ਸਿੱਖਾਂ ਦੀ ਜਿਹੜੀ ਹੋਲੀ ਖੂਨ ਦੀ ਖੇਡੀ ਗਈ, ਗਲਾਂ 'ਚ ਟਾਇਰ ਪਾ ਪਾ ਕੇ ਉਹਨਾਂ ਨੂੰ ਸਾੜਿਆ ਗਿਆ, ਘਰ ਸਾੜੇ ਗਏ, ਬੱਚੇ ਮਾਰੇ ਗਏ, ਧੀਆਂ ਭੈਣਾਂ ਨੂੰ ਖਿੱਚ ਕੇ ਲੈ ਗਏ, ਉਹਨਾਂ ਨਾਲ ਕੀਤੇ ਗਏ ਕਿ ਜਿਹੜੇ ਅੱਜ ਤੀਕ ਵੀ ਉਹ ਧੀਆਂ ਭੈਣਾਂ ਵਾਪਸ ਨਹੀਂ ਆਈਆਂ।
ਹੂੰ ਹੂੰ ਜੀ, ਜੀ।
ਵੀ ਇੰਨਾ ਜ਼ੁਲਮ ਹੋਇਆ ਉਹਦੇ ਵਿੱਚ, ਜਿਵੇਂ ਕਰਮਜੀਤ ਸਿੰਘ ਸੁਨਾਮ ਇਹ ਜ਼ੁਲਮ ਨੂੰ ਨਾ ਸਹਾਰਦਾ ਹੋਇਆ, ਉਹਨੇ ਉੱਥੇ ਜਾ ਕੇ ਸਾਰੀ ਸੀਆਈਡੀ ਕੀਤੀ ਵੀ ਜਿਹੜਾ ਮਹਾਤਮਾ ਗਾਂਧੀ ਹੈ, ਇਹਦੀ ਸਮਾਧ ਦੇ ਉੱਤੇ ਰਾਜੀਵ ਗਾਂਧੀ ਨੇ ਆਉਣਾ ਹੈ ਤੇ ਉਹ ਝਾੜੀਆਂ ਦੇ ਵਿੱਚ ਲੁੱਕ ਕੇ ਬੈਠਾ ਰਿਹਾ ਤਿੰਨ ਚਾਰ ਦਿਨ ਭੁੱਖਾ ਭਾਣਾ।
ਜੀ ਜੀ। ਜੀ। ਜੀ।
ਜਿਸ ਵੇਲੇ ਆਇਆ ਕਿ ਉਸਨੇ ਜੋ ਫੈਰ ਮਾਰਿਆ, ਉਹ ਹਥਿਆਰ ਛੋਟਾ ਸੀ, ਜੇ ਵੱਡਾ ਹਥਿਆਰ ਹੁੰਦਾ, ਕਿਸੇ ਜਥੇਬੰਦੀ ਦੇ ਨਾਲ ਸੰਬੰਧ ਹੁੰਦਾ ਤੇ ਉਹਦੇ ਵਾਲਾ ਉਹ ਕੰਮ ਹੋ ਜਾਂਦਾ, ਪਰ ਉਹ ਬਚ ਗਿਆ।
ਕਹਿੰਦੇ ਉਹ ਦੇਸੀ ਹਥਿਆਰ ਸੀਗਾ ਕਹਿੰਦੇ।
ਕਿ ਜਿਸ ਦੇ ਵਿੱਚ ਉਹ ਹਾਂਜੀ,
ਕਹਿੰਦੇ ਵੀ ਉਹ ਦੇਸੀ ਹਥਿਆਰ ਸੀਗਾ, ਦੇਸੀ।
ਆ ਵੀ ਛੋਟਾ ਦੇਸੀ ਹਥਿਆਰ ਸੀ ਵੀ ਉਹਦੀ ਮਾਰ ਥੋੜੀ ਸੀ ਤੇ ਉਹ ਬਚ ਗਿਆ, ਜਿਸ ਦੇ ਵਿੱਚ ਉਹਨੂੰ ਕਾਨੂੰਨ ਦੇ ਮੁਤਾਬਕ ਸਜ਼ਾ ਹੋਈ।
ਬਿਲਕੁਲ ਜੀ। ਜੀ।
ਬਾਅਦ ਦੇ ਵਿੱਚ ਜਦੋਂ ਉਸ ਦੀ ਜ਼ਬਾਨ ਚਲਾਈ ਗਈ ਤੇ ਜਿਹੜੀ ਤਿਹਾੜ ਜੇਲ੍ਹ ਦੀ ਸੁਪਰਡੈਂਟ ਸੀ ਸਰਕਾਰ ਸੀ,
ਇੱਥੇ ਖਾਲਸਾ ਜੀ ਇੱਕ ਹੋਰ ਗੱਲ ਕਹਿਣ ਕਹਿਣੀ ਬਣਦੀ ਹੈ ਕਿ ਸੀ I D ਜਹਾਜ਼ਾਂ ਰਾਹੀਂ ਹੋਰ ਬੜੀ ਖੋਜ ਕਰਦਿਆਂ ਕਹਿੰਦੇ ਵੀ ਇਸ ਟਾਈਮ ਇਹ ਕਰ ਕਰਮਜੀਤ ਸਿੰਘ ਇੱਥੇ ਲੱਭ ਨਹੀਂ ਸਕੇ ਇਹਨਾਂ ਇਹਨਾਂ ਜਿੰਨੇ ਸੀ ਹੈਗੇ ਦਸਤੇ ਸੀਗੇ।
ਵੇਖੋ ਜਿਹੜਾ ਗੁਰੂ ਦਾ ਕੋਈ ਕਾਰਜ ਕਰਨ ਜਾਂਦਾ ਹੁੰਦਾ ਉਹਦੇ ਨਾਲ ਗੁਰੂ ਅੰਗ ਸੰਗ ਹੁੰਦਾ ਹੈ।
ਜੀ।
ਇਹ ਗੁਰੂ ਕੀ ਨਹੀਂ ਕਰ ਸਕਦਾ, ਉਹਨੂੰ ਪਤਾ ਸੀ ਮੇਰਾ ਸਿੱਖ ਬੈਠਾ ਹੈ ਤੇ ਗੁਰੂ ਸਾਹਿਬ ਨੇ ਉਹਦੀ ਆਪ ਹੀ ਰੱਖਿਆ ਕੀਤੀ ਉੱਥੇ
ਹੂੰ ਜੀ।
ਵੀ ਆਪਦੇ ਸਿੱਖਾਂ ਦੇ ਗੁਰੂ ਸਾਹਿਬ ਨਾਲ ਹੀ ਹੁੰਦਾ ਹੈ।
ਖਾਲਸਾ ਜੀ, ਇਹ ਜਦੋਂ ਇਹ ਵਾਕਿਆ ਹੋਇਆ ਸੀਗਾ ਤੇ ਉਸ ਟਾਈਮ ਰਾਜੀਵ ਗਾਂਧੀ ਨੇ ਗੱਲ ਕਹੀ ਸੀਗੀ, ਜਬ ਪੇੜ ਗਿਰਤਾ ਹੈ ਤਾਂ ਧਰਤੀ ਹਿਲ ਜਾਤੀ ਹੈ। ਹਾਂਜੀ।
ਇਹ ਵੇਖੋ ਜੀ, ਇਹਨੇ ਬਿਆਨ ਦਿੱਤਾ ਸੀਗਾ, ਉਹਨੂੰ ਪੱਤਰਕਾਰਾਂ ਨੇ ਪੁੱਛਿਆ ਵੀ ਵੀ ਜਿਹੜੇ ਦੰਗੇ ਹੋਏ ਐ, ਸਿੱਖ ਮਾਰੇ ਗਏ ਵੀ ਕਿਉਂ ਮਾਰੇ ਗਏ?
ਜੀ ਜੀ ਜੀ।
ਉਹਦਾ ਅੱਗੋਂ ਜਵਾਬ ਸੀ ਵੀ ਜਦੋਂ ਵੱਡਾ ਪੇੜ ਡਿੱਗਦਾ ਤੇ ਧਰਤੀ ਹਿਲਦੀ ਹੈ, ਵੀ ਉਹਨੇ ਆਪਣੀ ਜਿਹੜੀ ਮਾਂ ਸੀ ਉਹਨੂੰ ਵੱਡਾ ਪੇੜ ਕਿਹਾ ਤੇ ਜਿਹੜੇ ਸਿੱਖ ਸੀ ਉਹਨੇ ਉਹਨਾਂ ਨੂੰ ਗਾਜਰ ਮੂਲੀ ਸਮਝਿਆ, ਜਿਹੜੇ ਬੇਦੋਸ਼ਾਂ ਨੂੰ ਘਰਾਂ ਚੋਂ ਕੱਢ ਕੱਢ ਕੇ ਮਾਰਿਆ ਗਿਆ।
ਹੂੰ ਜੀ।
ਤੇ ਉਸ ਦਾ ਬਦਲਾ ਲੈਣ ਵਾਸਤੇ ਕਰਮਜੀਤ ਸਿੰਘ ਸੁਨਾਮ, ਜਿਵੇਂ ਊਧਮ ਸਿੰਘ ਬਦਲਾ ਲੈਣ ਵਾਸਤੇ ਜਨਰਲ ਡਾਇਰ ਤੋਂ ਉੱਥੇ ਪਹੁੰਚ ਗਿਆ ਸੀ, ਤੇ ਉਵੇਂ ਕਰਮਜੀਤ ਸਿੰਘ ਉੱਥੇ ਪਹੁੰਚ ਗਿਆ ਸੀ
ਹੂੰ ਹੂੰ ਜੀ।
ਜੀ।
ਖਾਲਸਾ ਜੀ, ਅਗਲਾ ਸਵਾਲ ਹੈਗਾ ਹੈ ਕਿ ਪ੍ਰਕਾਸ਼ ਸਿੰਘ ਬਾਦਲ ਜਿਹੜੇ ਮੌਜੂਦਾ ਮੁੱਖ ਮੰਤਰੀ ਸੀਗੇ ਤੇ ਭਾਈ ਕਰਮਜੀਤ ਸਿੰਘ ਸੁਨਾਮ ਨੂੰ ਇੱਕੀ ਦਿਨ ਪੈਰੋਲ ਜਿਹੜੀ ਮਿਲਣੀ ਸੀਗੀ, ਪੇਸ਼ਕਸ਼ ਆਈ ਸੀਗੀ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ, ਤੇ ਪ੍ਰਕਾਸ਼ ਸਿੰਘ ਬਾਦਲ ਨੇ ਕੋਰੀ ਨਾਂਹ ਕਰ ਦਿੱਤੀ ਸੀ ਕਿ ਪੰਜਾਬ ਦਾ ਮਾਹੌਲ ਖਰਾਬ ਹੋਵੇਗਾ, ਇਸ ਨੂੰ ਪੈਰੋਲ ਨਹੀਂ ਦਿੱਤੀ ਜਾਣੀ ਚਾਹੀਦੀ। ਹਾਂਜੀ, ਕੀ ਕਹਿੰਦੇ ਹੋ?
ਉਹਦੇ ਵਿੱਚ ਜੀ ਉਹਦੀ ਅੱਜ ਵੀ ਵੀਡੀਓ ਚੱਲ ਰਹੀ ਹੈ, ਉਹ ਆਪਣਾ ਸਾਰਾ ਦੁੱਖ ਦੱਸ ਰਿਹਾ ਹੈ ਵੀ ਜਦੋਂ ਉਹਨੂੰ ਪਰੋਲ ਮਿਲੀ ਹੈ ਤੇ ਤਿਹਾੜ ਜੇਲ੍ਹ ਤੋਂ ਚਿੱਠੀ ਆਈ ਹੈ ਇਹਨੂੰ ਪ੍ਰਕਾਸ਼ ਚੰਦ ਬਾਦਲ ਨੂੰ ਬਾਦਲ ਨੂੰ ਵੀ ਉਹਦੀ ਜ਼ਮਾਨਤ ਮਨਜ਼ੂਰ ਹੋ ਗਈ ਹੈ ਵੀ ਤੁਸੀਂ ਸਾਨੂੰ ਇਜਾਜ਼ਤ ਦਿਓ।
ਹੂੰ ਜੀ ਜੀ
ਇਹ ਕਹਿੰਦਾ ਵੀ ਜੇਕਰ ਕਰਮਜੀਤ ਪੰਜਾਬ 'ਚ ਆ ਗਿਆ ਤੇ ਦੁਬਾਰੇ ਹਾਲਾਤ ਖਰਾਬ ਹੋ ਜਾਣਗੇ।
ਹੂੰ ਜੀ।
ਦੇਖੋ, ਨਾ ਉਹਨੇ ਪੰਜਾਬ 'ਚ ਕੋਈ ਗੋਲੀ ਚਲਾਈ, ਨਾ ਉਹਨੇ ਕਿਸੇ ਨਿਰਦੋਸ਼ ਨੂੰ ਮਾਰਿਆ, ਉਹਨੇ ਨਾ ਕੋਈ ਦੰਗਾ ਕੀਤਾ, ਵੀ ਉਹਨੇ ਅਕਾਲ ਤਖਤ ਦਾ ਤੇ ਜਿਹੜੇ ਸਿੱਖਾਂ ਦੇ ਕਾਤਲ ਸੀ ਉਹਦਾ ਬਦਲਾ ਲੈਣ ਵਾਸਤੇ ਉੱਥੇ ਉਹ ਪਹੁੰਚਿਆ ਸੀ ਕਿ ਜਿਹੜਾ ਮਹਾਤਮਾ ਗਾਂਧੀ ਤੇ ਉਹਨੇ ਕਬਰ ਦੇ ਉੱਤੇ ਫੁੱਲ ਚੜਾਉਣ ਆਉਣੇ ਸੀਗੇ ਤੇ ਉੱਥੇ ਉਹਨੂੰ ਸੋਧਣ ਵਾਸਤੇ ਉਹ ਬੈਠਾ ਸੀ।
ਜੀ ਬਿਲਕੁਲ ਜੀ। ਜੀ, ਬਿਲਕੁਲ ਜੀ।
ਜਿਹਨੂੰ ਬਾਦਲ ਰੋਜ਼ ਪੰਜਾਬ ਦੇ ਵਿੱਚ ਕਾਂਗਰਸ ਮਾੜੀ ਹੈ, ਕਾਂਗਰਸ ਨੇ ਅਕਾਲ ਤਖਤ ਢਾਇਆ ਹੈ, ਇਹਨੇ ਸਾਡੇ ਸਿੱਖ ਮਾਰੇ ਹੈ, ਤੇ ਜਿਹੜਾ ਸਿੱਖ ਉਹਦਾ ਬਦਲਾ ਲੈਣ ਵਾਸਤੇ ਉੱਥੇ ਪਹੁੰਚਿਆ ਵੀ ਰਾਜੀਵ ਗਾਂਧੀ ਤੋਂ ਬਦਲਾ ਲੈਣ ਵਾਸਤੇ ਇਹਨੇ ਸਿੱਖ ਮਾਰੇ ਸੀ, ਤੇ ਉਹਨੂੰ ਉਹਨਾਂ ਮੈਂ ਪੰਜਾਬ 'ਚ ਆਉਣ ਹੀ ਨਹੀਂ ਦੇਣਾ।
ਹੂੰ ਹੂੰ ਜੀ।
ਦੇਖੋ ਦੋਗਲੀਆਂ ਨੀਤਾਂ ਜਦੋਂ ਇਲੈਕਸ਼ਨ ਹੁੰਦੇ ਆ ਉਦੋਂ ਦਿੱਲੀ ਤੋਂ ਦੋ ਚਾਰ ਬੁੜੀਆਂ ਲੈ ਆਉਂਦੇ ਸੀ, ਸਟੇਜ ਤੇ ਖਲਿਆਰ ਕੇ ਕਹਿੰਦੇ ਸੀ ਵੇਖੋ ਇਹਨਾਂ ਦੇ ਪਰਿਵਾਰ ਮਾਰਤੇ, ਇਹਨਾਂ ਦੇ ਜਿਹੜੇ ਘਰ ਆ ਉਹ ਢਾਹ ਤੇ।
ਜੀ।
ਤੇ ਜਿਹੜੇ ਦੁਸ਼ਮਣ ਸੀ ਵੀ ਇੱਥੇ ਦਾ ਵੋਟਾਂ ਮੰਗਦਾ ਸੀਗਾ ਉਹਨਾਂ ਦਾ ਉਲਟ ਵੀ ਕਾਂਗਰਸ ਨੇ ਜ਼ੁਲਮ ਕੀਤੇ ਹੈ।
ਜੀ
ਤੇ ਜਦੋਂ ਸਿੰਘ ਉੱਥੇ ਉਹਦਾ ਬਦਲਾ ਲੈਣ ਵਾਸਤੇ ਪਹੁੰਚਿਆ ਤੇ ਉਹਦੀ ਛੁੱਟੀ ਮਨਜ਼ੂਰ ਹੋਈ ਤੇ ਕਹਿੰਦਾ ਇਹ ਇਹ ਪੰਜਾਬ ਚ ਆਉਣਾ ਨਹੀਂ ਚਾਹੀਦਾ।
ਜੀ ਜੀ।
ਵੇਖੋ ਇਹ ਪੰਥ ਦੇ ਵਾਰਸ ਹੈ, ਇਹ ਪਹਿਲਾਂ ਵੀ ਇੰਦਰਾ ਨਾਲ ਕਾਂਗਰਸ ਨਾਲ ਮਿਲੇ ਹੋਏ ਸੀ ਤੇ ਬਾਅਦ ਦੇ ਵਿੱਚ ਵੀ ਜੇ ਇਹ ਕਾਂਗਰਸ ਦੇ ਅੰਦਰੋਂ ਪੂਰੇ ਹਮੇਤੀ ਹੈ।
ਇਹ ਫਿਰ ਕਾਂਗਰਸ ਦੇ ਪੂਰੇ ਹਮਾਇਤੀ ਹੈ।
ਇਹਨਾਂ ਨੂੰ ਬੜਾ ਦੁੱਖ ਹੋਇਆ ਸੀ ਜਦੋਂ ਉਹਦੀ ਛੁੱਟੀ ਮਨਜ਼ੂਰ ਹੋਈ ਸੀ।
ਜੀ। ਹੂੰ ਜੀ।
ਹਾਂਜੀ,
ਖਾਲਸਾ ਜੀ, ਸਵਾਲ ਹੈਗਾ ਕਿ ਜਦੋਂ ਭਾਈ ਕਰਮਜੀਤ ਸਿੰਘ ਤੇ ਇਹ ਜਿਹੜਾ ਭਾਣਾ ਵਰਤਿਆ ਸੀਗਾ, ਕਹਿੰਦੇ ਵੀ ਕੋਈ ਵੀ ਪੰਥਕ ਦਰਦੀ, ਕੋਈ ਲੀਡਰ, ਕੋਈ ਆਪਣਾ ਧਾਰਮਿਕ ਆਗੂ ਇਸ ਪਰਿਵਾਰ ਦੀ ਕਿਸੇ ਨੇ ਕੋਈ ਇੱਕ ਪੈਸੇ ਧੇਲੇ ਦੀ ਮਦਦ ਨਹੀਂ ਕੀਤੀ ਸਿਵਾਏ ਇੱਕ ਦੋ ਬੰਦਿਆਂ ਤੋਂ। ਹਾਂ, ਕੀ ਕਹਿੰਦੇ ਹੋ?
ਵੇਖੋ ਜੀ, ਇਹੀ ਘਾਟ ਸਾਡੇ ਚ ਮਾਰਦੀ ਹੈ ਵੀ ਜਿਹੜੇ ਸੂਰਮੇ ਆ, ਜਿਹੜੇ ਵੀ ਕਿਉਂ ਹਾਰ ਗਏ, ਕਿਉਂ ਅੱਜ ਜਿਹੜੇ ਦੁਸ਼ਮਣ ਆ ਸਾਡੇ ਤੇ ਉੱਤੇ ਉਹ ਚੜ੍ਹ ਗਏ। ਜਿਹੜੇ ਸੂਰਮੇ ਜਦੋਂ ਕੋਈ ਫਸ ਜਾਂਦਾ ਹੈ ਅਸੀਂ ਉਹਦੀ ਮਗਰ ਪੈਰਵਾਈ ਨਹੀਂ ਕਰਦੇ, ਉਹਦੇ ਪਰਿਵਾਰ ਦਾ ਜਦੋਂ ਨੁਕਸਾਨ ਹੁੰਦਾ, ਪੈਲੀਆਂ ਦਾ ਹੁੰਦਾ ਹੈ, ਅਸੀਂ ਰੋਟੀਆਂ ਸਿਆਸੀ ਸੇਕਦੇ ਹਾਂ, ਉਹਨਾਂ ਦੇ ਨਾਂ ਤੇ ਫੰਡ ਮੰਗਾ ਲੈਂਦੇ ਹਾਂ, ਨਾ ਉਹਨਾਂ ਨੂੰ ਅਸੀਂ ਵਕੀਲੀ ਦਿੰਦੇ ਹਾਂ, ਨਾ ਉਹਨਾਂ ਦੇ ਪਰਿਵਾਰ ਨੂੰ ਪੁੱਛਦੇ ਹਾਂ।
ਹੂੰ ਜੀ। ਹੂੰ
ਅੱਜ ਵੀ
ਖਾਲਸਾ ਜੀ, ਇੱਕ ਮੈਂ ਛੋਟੀ ਜਿਹੀ ਗੱਲ ਕਹਿਣੀ ਭੁੱਲ ਗਿਆ ਸੀਗਾ। ਜਿਹੜੀ ਇਹਨਾਂ ਦੀ ਮਾਤਾ ਜੀ ਸੀਗੇ, ਕਹਿੰਦੇ ਵੀ ਉਹ ਲੋਕਾਂ ਦੇ ਘਰੇ ਝਾੜੂ ਪੋਚਾ ਕਰਕੇ ਪੈਸੇ ਕਮਾਉਂਦੇ ਸੀ, ਫਿਰ ਕਰਮਜੀਤ ਨੂੰ ਜੇਲ੍ਹ ਦੇ ਵਿੱਚ ਜਾ ਕੇ ਖਾਣਾ ਪਾਣੀ ਦਿੰਦੇ ਸੀ ਕੁਝ ਆਪ ਦੇ ਵੱਲੋਂ ਬਣਾ ਕੇ, ਤੇ ਕਿਸੇ ਨੇ ਕੋਈ ਮਦਦ ਨਹੀਂ ਕੀਤੀ। ਇਸ ਤਰ੍ਹਾਂ ਵੀ ਹੈਗਾ।
ਤੇ ਵੇਖੋ ਜੀ, ਇਹ ਨਾ ਤੁਹਾਡੀ ਗੱਲ ਇਹ ਝੂਠ ਨਹੀਂ, ਨਾ ਕਰਮਜੀਤ ਸਿੰਘ ਝੂਠ ਮਾਰਦਾ ਹੈ।
ਹੂੰ
ਹੋ ਸਕਦਾ ਵੀ ਉਹਦੇ ਇਹੋ ਜਿਹੜੇ ਜਦੋਂ ਐਡੇ ਸੂਰਮੇ ਦੇ ਇਹੋ ਜਿਹੇ ਹਾਲਾਤ ਸੀ ਵੀ ਉਹਦੇ ਘਰੇ ਕੋਈ ਫਰਜ਼ ਨਹੀਂ ਸੀ ਬਣਦਾ ਅਕਾਲੀ ਦਲ ਦਾ ਜਾਣ ਦਾ, ਕੋਈ ਸ਼੍ਰੋਮਣੀ ਕਮੇਟੀ ਦਾ ਕੋਈ ਫਰਜ਼ ਨਹੀਂ ਸੀ ਬਣਦਾ, ਜਿਹੜੀਆਂ ਧਾਰਮਿਕ ਜਥੇਬੰਦੀਆਂ ਹੈ ਵੀ ਉਹਨਾਂ ਦਾ ਕੋਈ ਫਰਜ਼ ਨਹੀਂ ਸੀ ਬਣਦਾ।
ਜੀ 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 ਜੀ
ਵੀ ਇਹੀ ਘਾਟ ਕਰਕੇ ਅੱਜ ਜਿਹੜੇ ਦੁਸ਼ਮਣ ਸਿੱਖਾਂ ਦੇ ਸਿੱਖਾਂ ਦੇ ਉੱਤੇ ਹਾਵੀ ਹੋ ਗਏ ਵੀ ਅਸੀਂ ਉਹਨਾਂ ਦੀ ਇਹ ਮਗਰ ਪੈਰਵਾਈ ਨਹੀਂ ਕਰਦੇ, ਉਹਨਾਂ ਨੂੰ ਪੁੱਛਦੇ ਨਹੀਂ।
ਜੀ ਜੀ ਜੀ
ਅੱਜ ਵੀ ਹਜ਼ਾਰਾਂ ਨੌਜਵਾਨ ਜੇਲ੍ਹਾਂ 'ਚ ਰੁਲਦੇ ਆ।
ਅੱਜ ਵੀ ਜਿਵੇਂ ਇਹਨਾਂ ਲੋਕਾਂ ਨੇ ਰਾਜਨੀਤੀਆਂ ਕੀਤੀਆਂ ਪੰਥ ਦੇ ਨਾਂ ਤੇ, ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ, ਅਕਾਲ ਤਖਤ ਦੇ ਨਾਂ ਤੇ, ਅੰਦਰ ਖਾਤੇ ਅੰਦਰ ਖਾਤੇ ਉਹਨਾਂ ਨਾਲ ਮਿਲੇ ਹੋਏ ਆ ਇਹ ਲੋਕ।
ਜੀ ਜੀ ਜੀ
ਵੀ ਜਿਵੇਂ ਹੁਣ ਅੰਮ੍ਰਿਤਪਾਲ ਸੀ, ਉਹ ਕੀ ਮਾੜਾ ਕੰਮ ਕਰ ਰਿਹਾ ਸੀ?
ਜੀ
ਵੀ ਅੰਮ੍ਰਿਤ ਛਕਾਉਂਦਾ ਤੇ ਮਜੀਠੀਆ ਕਹਿੰਦਾ ਸੀ ਵੀ ਮੈਨੂੰ ਤਿੰਨ ਦਿਨ ਦੇ ਦਿਓ ਵੀ ਮੈਂ ਇਹਨੂੰ ਸਿੱਧਾ ਕਰ ਦੂੰਗਾ।
ਜੀ
ਤੇ ਮਜੀਠੀਆ ਵੀ ਕਹਿੰਦਾ ਸੀ ਇਹਨੂੰ ਅੰਦਰ ਕਰੋ, ਇਹਦੀ ਭੈਣ ਵੀ ਕਹਿੰਦੀ ਸੀ, ਇਹਦਾ ਭਣਵਈਆ ਵੀ ਕਹਿੰਦਾ ਸੀ। ਤੇ ਹੁਣ ਅੱਜ ਕਹਿੰਦੇ ਵੀ ਅਸੀਂ ਜਿਹੜੇ ਆਪਣੇ ਕੈਦੀ ਹੈ, ਜਿਹੜੇ ਕੈਦੀ ਹੈ ਵੀ ਅਸੀਂ ਉਹਨਾਂ ਨੂੰ ਛਡਾ ਕੇ ਲਿਆਵਾਂਗੇ।
ਜੀ ਜੀ ਜੀ
ਇੱਕ ਪਾਸੇ ਉਹਨਾਂ ਨੂੰ ਕਹਿੰਦੇ ਸੀ ਵੀ ਅਸੀਂ ਇਹਨਾਂ ਨੂੰ ਅੰਦਰ ਤੁੰਨਾਂਗੇ।
ਹੂੰ
ਵੀ ਇਹ
ਹਾਂ, ਇੱਕ ਪਾਸੇ ਕਹਿੰਦੇ ਵੀ ਕੈਦੀ ਛਡਵਾਉਣੇ ਆ ਤੇ ਇੱਕ ਪਾਸੇ ਕਹਿੰਦੇ ਵੀ ਕੈਦੀ ਬਾਹਰ ਨਹੀਂ ਆਉਣਾ ਚਾਹੀਦਾ।
ਵੀ ਇੱਕ ਇੱਕ ਪਾਸੇ ਕਹਿੰਦੇ ਸੀ ਇਹ ਇਹ ਬਾਹਰ ਨਹੀਂ ਆਉਣੇ ਚਾਹੀਦੇ।
ਹੂੰ
ਵੀ ਜਿਵੇਂ Davinderpal bhullar ਵੇਲੇ ਵੀ ਐਵੇਂ ਹੋਈ ਸੀ ਉਹਦੇ ਨਾਲ, ਉਹਦੀ ਜਦੋਂ ਚਿੱਠੀ ਆਈ ਹੈ ਤੇ ਇਹਨੇ ਬਾਦਲ ਨੇ ਉਦੋਂ ਵੀ ਲਿਖ ਕੇ ਦੇਤਾ ਵੀ ਇਹ ਖਾੜਕੂ ਹੈ, ਜੇ ਪੰਜਾਬ ਚੋਂ ਬਾਹਰ ਪੰਜਾਬ ਚ ਆ ਗਿਆ ਤੇ ਹਾਲਾਤ ਖਰਾਬ ਹੋ ਜਾਣਗੇ।
ਬਿਲਕੁਲ ਜੀ ਜੀ
ਅੱਜ ਇਹ ਕਿਹੜੇ ਮੂੰਹ ਨਾਲ ਕਹਿੰਦੇ ਆ ਵੀ ਅਸੀਂ ਕੈਦੀਆਂ ਨੂੰ ਛਡਾ ਕੇ ਲਿਆਵਾਂਗੇ?
ਬਿਲਕੁਲ ਜੀ ਬਿਲਕੁਲ। ਹੂੰ ਜੀ
ਜੀ।
ਖਾਲਸਾ ਜੀ, ਅਗਲਾ ਸਵਾਲ ਹੈਗਾ ਕਿ ਪ੍ਰਕਾਸ਼ ਸਿੰਘ ਬਾਦਲ ਨੇ ਘੱਟੋ ਘੱਟ ਦਸ ਪੰਦਰਾਂ ਸਾਲ ਰਾਜ ਕੀਤਾ ਪੰਜਾਬ ਤੇ, ਤੇ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਨਸ਼ਾ, ਗੁੰਡਾਗਰਦੀ ਪਹਿਲਾਂ ਵੀ ਸੀ ਤੇ ਅੱਜ ਵੀ ਹੈ। ਅੱਜ ਸੁਖਬੀਰ ਸਿੰਘ ਬਾਦਲ ਪੰਜਾਬ ਬਚਾਓ ਯਾਤਰਾ ਜਿਹੜੀ ਉਸਨੇ ਕੁਝ ਦਿਨ ਪਹਿਲਾਂ ਚਾਲੂ ਕੀਤੀ ਸੀਗੀ, ਵਿੱਚੋਂ ਕੁਝ ਦਿਨ ਬੰਦ ਕੀਤੀ ਸੀ, ਫਿਰ ਸ਼ੁਰੂ ਸ਼ੁਰੂ ਕਰੇਗਾ। ਤੁਹਾਡਾ ਇਸ ਦੇ ਬਾਰੇ ਕੀ ਕਹਿਣਾ ਹੈ?
ਵੇਖੋ ਜੀ, ਇਹ ਪੰਜਾਬ ਨੂੰ ਕੁਛ ਨਹੀਂ ਹੋਇਆ, ਗੁਰੂਆਂ ਦੀ ਨਾਂ ਤੇ ਪੰਜਾਬ ਵਸਦਾ, ਕੋਈ ਪੰਜਾਬ ਨੂੰ ਖਤਰਾ ਨਹੀਂ, ਖਤਰਾ ਤਾਂ ਇਹਨਾਂ ਦੀ ਕੁਰਸੀ ਨੂੰ ਹੈ।
ਜੀ। ਹੂੰ
ਜੇਕਰ ਪੰਜਾਬ ਦਾ ਇਹਨਾਂ ਨੂੰ ਫਿਕਰ ਹੋਵੇ, ਅੱਜ ਦੋ ਕਿਸਾਨਾਂ ਦੇ ਉੱਤੇ ਗੋਲੀ ਚੱਲੀ ਹੈ ਵੀ ਤੇ ਤਿੰਨ ਸਿੰਘ ਸ਼ਹੀਦ ਕਰਤੇ, ਦੂਜੇ ਨੂੰ ਬੋਰੀਆਂ 'ਚ ਪਾ ਕੇ ਤੇ ਉਹ ਲੈ ਗਏ ਹੈ।
ਜੀ ਹਾਂਜੀ ਹੂੰ
ਵੀ ਉੱਥੇ ਇਹ Sukhbir badal ਕਿਉਂ ਨਹੀਂ ਪਹੁੰਚਿਆ?
ਬਿਲਕੁਲ ਨਹੀਂ ਗਿਆ।
ਉੱਥੇ ਸ਼੍ਰੋਮਣੀ ਅਕਾਲੀ ਦਲ ਕਿਉਂ ਨਹੀਂ ਪਹੁੰਚਿਆ?
ਹੂੰ
ਵੀ ਉੱਥੇ Bhagwant mann ਦੀ ਇਹ ਬਦਨਾਮੀ ਕਰਦੇ ਆ ਵੀ ਪੰਜਾਬ ਦੀ ਹੱਦ 'ਚ ਆ ਕੇ ਉਹਨਾਂ ਨੇ ਗੋਲੀਆਂ ਮਾਰੀਆਂ।
ਹੂੰ
ਉਹਦੀਆਂ ਬਿਕਰਮਜੀਤ ਸਿੰਘ ਮਜੀਠੀਆ ਰਾਤ ਦੇ ਇੱਕ ਵਜੇ ਗਿਆ ਬੀਜੇਪੀ ਤੋਂ ਡਰਦਾ ਲੁੱਕ ਕੇ, ਤੇ ਫੋਟੋਆਂ ਵਿਖਾ ਰਿਹਾ, ਵੇਖੋ ਜੀ ਅੱਖਾਂ 'ਚ ਗੋਲੀਆਂ ਮਾਰੀਆਂ।
ਜੀ। ਇਹ ਖਾਲਸਾ ਜੀ, ਬਿਕਰਮ ਮਜੀਠੀਆ ਕੱਲ ਰਾਤ ਨੂੰ ਗਿਆ ਖਨੌਰੀ ਬਾਰਡਰ ਤੇ,
ਹਾਂਜੀ, ਇਹ ਰਾਤ ਨੂੰ ਗਿਆ ਬੀਜੇਪੀ ਵਾਲਿਆਂ ਤੋਂ ਡਰਦਾ ਵੀ ਮੈਂ ਕਿਤੇ ਮੇਰਾ ਪਤਾ ਨਾ ਲੱਗ ਜੇ ਵੀ ਇਹ ਖਨੌਰੀ ਬਾਰਡਰ ਤੇ ਗਿਆ।
ਤੇ ਖਾਲਸਾ ਜੀ ਇਹ ਇਹ ਦਿਨ ਦੇ ਟਾਈਮ ਤੇ ਕਿਉਂ ਨਹੀਂ ਗਿਆ ਬਿਕਰਮ ਮਜੀਠੀਆ ਮੋਰਚੇ ਤੇ?
ਤੇ ਇਹ ਇਹ ਬੀਜੇਪੀ ਤੋਂ ਡਰਦੇ ਆ, ਉਹਨਾਂ ਨਾਲ ਸਮਝੌਤੇ ਹੋਏ ਇਹਨਾਂ ਦੇ।
ਅੱਛਾ।
ਵੀ ਵੀ ਦੂਜੀ ਗੱਲ, ਕਿਸਾਨਾਂ ਤੋਂ ਡਰਦੇ ਸੀ ਵੀ ਸਾਨੂੰ ਦਿਨੇ ਇਕੱਠ ਲਿਆ ਜਾਂਦਾ, ਛਿੱਤਰ ਨਾ ਪੈਣ ਉੱਥੇ ਗਿਆ ਨੂੰ।
ਹੂੰ। ਵੀ ਦਿਨੇ ਕੁੱਟਣਗੇ ਤਾਂ ਸਾਡੇ ਵੀਡੀਓ ਸੋਸ਼ਲ ਮੀਡੀਆ ਤੇ ਵਿਖਾ ਵਿਖਾਉਣਗੇ,
ਹਾਂ ਵੀ ਲੋਕ ਵੀ ਵੀ ਸਾਡੀਆਂ ਵੀਡੀਓ ਵਿਖਾਉਣਗੇ ਵੀ ਇਹ ਮਜੀਠੀਏ ਦੇ ਛਿੱਤਰ ਪਏ ਉੱਥੇ ਗਏ ਦੇ।
ਵੀ ਰਾਤ ਨੂੰ ਕੁਝ ਲੋਕ ਪਿੱਛੇ ਪੈਣਗੇ ਤਾਂ ਕਣਕਾਂ ਕੁਣਕਾਂ ਨੂੰ ਵੜ ਜਾਵਾਂਗੇ।
ਜੇਕਰ ਉੱਥੋਂ, ਹਾਂਜੀ, ਜੇਕਰ ਉੱਥੋਂ ਦੀਆਂ ਵੀਡੀਓ ਵਿਖਾਉਂਦਾ, ਫੋਟੋ ਵਿਖਾਉਂਦਾ ਹੈ, ਤੇ ਇਹ ਕੋਟਕਪੂਰੇ ਦੀਆਂ ਵੀਡੀਓ ਵੀ ਵਿਖਾਵੇ।
ਜੀ।
ਜਿਹੜੇ ਅੱਸੀ ਸਿੰਘ ਫੱਟੜ ਹੋਏ ਸੀ, ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਖਾਤਰ ਉੱਥੇ ਬੈਠੇ ਸੀ, ਤੇ ਇਹ ਦੋ ਸਿੰਘਾਂ ਦੀ ਵੀਡੀਓ ਉਹ ਆਪਣਾ ਬਾਈਬਲ ਵਾਲਿਆਂ ਦੀ ਵੀ ਵਿਖਾਵੇ ਵੀ ਸਾਡੀ
ਹੁਣ ਤੁਸੀਂ ਸਹੀ ਗੱਲ ਤੇ ਆਏ ਹੋ। ਆ ਹੁਣ ਤੁਸੀਂ ਸਹੀ ਟਿਕਾਣੇ ਤੇ ਆਏ ਹੋ ਕਿ ਜਿਹੜੀਆਂ ਫੋਟੋਆਂ ਇਹ ਖਨੌਰੀ ਬਾਰਡਰ ਦੀਆਂ ਵਿਖਾ ਰਿਹਾ ਹੈ, ਜਿਹੜੇ ਜ਼ਖਮੀ ਹੋਏ ਕਿਸਾਨ ਵਾਰ-ਵਾਰ ਸੀਐਮ ਨੂੰ ਦੋਸ਼ੀ ਕਰਾਰ ਦੇ ਰਿਹਾ, ਤੇ ਉਹ ਫਿਰ ਫੋਟੋਆਂ ਜਿਹੜੀਆਂ ਬਰਗਾੜੀ ਵਾਲੀਆਂ ਵੀ ਜਿਹੜੇ ਉੱਥੇ ਕਤਲ ਹੋਏ ਨੇ, ਉਹ ਵੀ ਫੋਟੋ ਵਿਖਾਉਣੀ ਚਾਹੀਦੀ ਨਾ ਇਹਨਾਂ ਨੂੰ ਵਾਰ-ਵਾਰ ਵੀ ਉਸ ਟਾਈਮ ਦੋਸ਼ੀ ਕੌਣ ਸੀ।
ਨਹੀਂ, ਉਹ ਇਹ ਬਰਗਾੜੀ ਵਾਲਾ ਵੀ ਵਿਖਾਵੇ, ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਅੰਗ ਗਲੀਆਂ ਖਿਲਾਰੇ ਉਹ ਫੋਟੋ ਵੀ ਵਿਖਾਵੇ, ਜਿਹੜੇ ਦੋ ਸਿੰਘ ਬਾਈਬਲ ਸ਼ਹੀਦ ਹੋਏ ਹੈ ਹਰ ਕ੍ਰਿਸ਼ਨ ਨੂੰ।
ਉਹ ਤੇ ਖਾਲਸਾ ਜੀ ਉਹ ਤਾਂ ਵਿਖਾਉਂਦਾ ਨਹੀਂ ਇਹ,
ਅੱਛਾ, ਜਿਹੜੇ ਕੋਟਕਪੂਰੇ ਅੱਸੀ ਸਿੰਘ ਫੱਟੜ ਹੋਏ ਉਹ ਵੀ ਵਿਖਾਵੇ। ਫਿਰ ਫਿਰ ਗੁਰਦਾਸਪੁਰ ਦਾ ਮੁੰਡਾ ਆਪਣਾ ਸ਼ਹੀਦ ਹੋਇਆ ਸੀਗਾ, ਉਹਦੀ ਫੋਟੋ ਵੀ ਵਿਖਾਉਣ।
ਉਹ ਤੇ ਵਿਖਾਉਂਦੇ ਨਹੀਂ।
ਦਰਸ਼ਨ ਸਿੰਘ ਲੁਹਾਰੇ ਦੀ ਫੋਟੋ ਵੀ ਵਿਖਾਉਣ ਵੀ ਜਿਨ੍ਹਾਂ ਨੇ ਤੁਸੀਂ ਪੰਜਾਬ 'ਚ ਗੋਲੀਆਂ ਮਾਰੀਆਂ ਹੈ।
ਇਹ ਖਾਲਸਾ ਜੀ ਨਾਮ ਵਿਖਾਉਣ ਦਾ ਕੀ ਕਾਰਨ ਹੈ? ਖਾਲਸਾ ਜੀ ਨਾਮ ਵਿਖਾਉਣ ਦਾ ਕੀ ਕਾਰਨ ਹੈ?
ਇਹ ਨਾਮ ਵਿਖਾਉਣ ਦਾ ਕਾਰਨ ਤਾਂ ਇਹੋ ਹੀ ਹੈ ਨਾ ਵੀ ਵੀ ਜਿਹੜੀ ਦੂਜੀਆਂ ਪਾਰਟੀਆਂ ਉਹਨਾਂ ਤੇ ਉਹਨਾਂ ਦੀ ਫੋਟੋ ਵਿਖਾ ਰਿਹਾ ਤੇ ਜਿਹੜੀਆਂ ਆਪ ਕਰਤੂਤਾਂ ਕੀਤੀਆਂ ਉਹ ਕਿਉਂ ਨਹੀਂ ਵਿਖਾਉਂਦੇ?
ਜੀ। ਹੂੰ। ਬਿਲਕੁਲ।
ਉਹ ਉਹ ਵੀ ਵਿਖਾਉਣ ਨਾ। ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਅੰਗ ਉਹ ਉਹ ਤਾਂ ਉੱਥੇ ਹੱਦ ਸੀ ਬਾਰਡਰ ਦੀ, ਚਲੋ ਦੋ ਚਾਰ ਕਿੱਲੇ ਉਹ ਹੱਦ 'ਚ ਆ ਕੇ ਗੋਲੀਆਂ ਮਾਰ ਗਏ।
ਹੂੰ। ਹਾਂਜੀ। ਹੂੰ।
ਇਹ ਜਿਹੜਾ ਕੋਟਕਪੂਰਾ ਇਹ ਇਹਦਾ ਵਿਚਾਲੇ ਸੀ ਪੰਜਾਬ ਦੇ।
ਇਹ ਤਾਂ ਪੰਜਾਬ ਦੇ ਸੈਂਟਰ ਸੀਗਾ, ਉਹਦਾ ਬਾਰਡਰ ਸੀਗਾ ਖਨੌਰੀ ਤੇ ਹਰਿਆਣਾ ਬਾਰਡਰ ਸੀਗਾ।
ਹਾਂ, ਇਹ ਇਹ ਪੰਜਾਬ ਦੇ ਸੈਂਟਰ ਸੀ। ਬਠਿੰਡੇ ਤੋਂ ਪੁਲਿਸ ਚੱਲ ਕੇ ਆ ਗਈ, ਲੁਧਿਆਣੇ ਤੋਂ ਚੱਲ ਕੇ ਆ ਗਈ, ਫਿਰੋਜ਼ਪੁਰ ਆ ਗਈ, ਫਾਜ਼ਿਲਕਾ ਤੋਂ ਆ ਗਈ।
ਹੂੰ।
ਨਹੀਂ, ਉਹ ਪੰਜਾਬ ਦੇ ਵਿੱਚ ਕੋਟਕਪੂਰੇ ਗੋਲੀਆਂ ਮਾਰੀਆਂ, ਉਹ ਵੀ ਮਜੀਠੀਆ ਫੋਟੋ ਵਿਖਾਵੇ ਨਾ।
ਹੂੰ। ਕਿਆ। ਹਾਂਜੀ ਖਾਲਸਾ ਜੀ, ਜਿਸ ਤਰ੍ਹਾਂ ਤੁਸੀਂ ਗੱਲਬਾਤ ਕੀਤੀ ਹੈ, ਭਾਈ ਕਰਮਜੀਤ ਸਿੰਘ ਜਿਹੜੇ ਚੁਰਾਸੀ ਦੇ ਵਿੱਚ ਰਾਜੀਵ ਗਾਂਧੀ ਨੂੰ ਗੱਡੀ ਚੜਾਉਣ ਵਾਸਤੇ ਗਏ ਸੀ, ਲੇਕਿਨ ਕੁਦਰਤੀ ਉਹ ਬਚ ਗਿਆ। ਸੋ ਜੋ ਉਹਦੇ ਪਰਿਵਾਰ ਦੇ ਨਾਲ ਬੀਤਿਆ, ਜੋ ਉਹਦੀ ਮਾਂ ਦੇ ਨਾਲ ਬੀਤਿਆ, ਕਹਿੰਦੇ ਵੀ ਦਰ ਦਰ ਦਾ ਠੋਕਰਾਂ ਖਾਂਦੀ ਸੀਗੀ, ਲੋਕਾਂ ਦੇ ਘਰਾਂ ਦੇ ਵਿੱਚ ਕਹਿੰਦੇ ਵੀ ਝਾੜੂ ਪੋਚਾ ਕਰਕੇ ਗੁਜ਼ਾਰਾ ਕਰਦੀ ਸੀ ਘਰ ਦਾ। ਕਿਸੇ ਵੀ ਧਾਰਮਿਕ ਆਗੂ ਨੇ, ਕਿਸੇ ਵੀ ਰਾਜਨੀਤਿਕ ਆਗੂ ਨੇ ਉਹਨਾਂ ਦੀ ਕੋਈ ਮਦਦ ਨਹੀਂ ਕੀਤੀ। ਸੋ ਜਿਹੜੇ ਭਾਈ ਕਰਮਜੀਤ ਸਿੰਘ ਹੈਗੇ ਨੇ, ਉਹਨਾਂ ਦੀ ਬਹੁਤ ਵੱਡੀ ਕੁਰਬਾਨੀ ਹੈ ਸਿੱਖ ਕੌਮ ਦੇ ਵਾਸਤੇ। ਸੋ ਤੁਸੀਂ ਬਾਬਾ ਜੀ ਸਮਾਂ ਦਿੱਤਾ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਆਪ ਜੀ ਦਾ ਜੀ ਨਿਸ਼ਾਨ ਸਿੰਘ ਜੀ ਬਹੁਤ ਬਹੁਤ ਧੰਨਵਾਦ ਜੀ, ਜਿਹੜੀ ਸਿੱਖ ਕੌਮ ਦੀ ਤੁਸੀਂ ਆਵਾਜ਼ ਹੱਕ ਤੇ ਸੱਚ ਦੀ ਜਿਹੜੀ ਲੋਕਾਂ ਨੂੰ ਵਿਖਾ ਰਹੇ ਆ, ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।